ਮਾੜੀ ਅੰਤਰ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਫਲੋਰ ਪੁਲਿਸ ਦੇ ਵੱਲੋਂ ਤਿੰਨ ਸਨੈਚਰ ਗ੍ਰਿਫਤਾਰ ਕੀਤੇ ਗਏ ਇਸ ਸਬੰਧੀ ਜਾਣਕਾਰੀ ਦੰਦਿਆ ਖਾਣਾ ਮੁਖੀ ਦਾ ਕਹਿਣਾ ਹੈ ਕਿ ਲੁੱਟਖੋਹੇ ਦੇ ਮਾਮਲੇ ਦੇ ਵਿੱਚ ਇਹ ਲੋੜਿੰਦੇ ਸਨ ਦਰਸਲ ਇਹਨਾਂ ਦੇ ਵੱਲੋਂ ਇੱਕ ਮਹਿਲਾ ਦੇ ਕੰਨੋ ਵਾਲੀਆਂ ਝਪਟੀਆਂ ਗਈਆਂ ਸਨ ਦੱਸਿਆ ਜਾ ਰਿਹਾ ਹੈ ਕਿ ਝਪਟਣ ਵਾਲੇ ਨੌਜਵਾਨ ਜਿਨ੍ਹਾਂ ਦੀ ਪਛਾਣ ਅਦਿੱਤਿਅ ਇਸ ਦੇ ਨਾਲ ਹੀ ਰਾਹੁਲ ਤੇ ਦਵਿੰਦਰਪਾਲ ਦੇ ਵਜੋਂ ਹੋਈ ਹੈ ਜਿਨ੍ਹਾਂ ਵੱਲੋਂ ਕੀ ਆਏਨ ਬਾਰਦਾਤਾ ਨੂੰ ਅੰਜਾਮ ਦਿੱਤਾ ਜਾਂਦਾ ਹੈ ਹਾਲਾਂਕਿ ਇਹਨਾਂ ਦੇ ਕੋਲੋਂ ਇਤੇ ਸੋਨੇ ਦੀਆਂ ਵਾਲੀਆਂ ਅਦਾਤਰ ਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਜਾਣਕਾਰੀ ਮੁਤਾਬਕ ਇਹ ਤਿੰਨੇ ਵਿਅਕਤੀ ਨਸ਼ੇ ਦੀ ਪੂਰਤੀ ਦੇ ਲਈ ਲੁੱਟਾ ਖਵਾ ਦੀਆਂ ਬਾਰਤਾਤਾਂ ਨੂੰ ਅੰਜਾਮ ਦਿੰਦੇ ਨੇ ਇਹਨਾਂ ਨੂੰ ਅਦਾਲਤ ਚ ਪੇਸ਼ ਕਰਕੇ ਰਿਮਾਂਡ ਹਾਸਲ ਕਰ ਲਿਆ ਗਿਆ ਤੇ ਅਗਲੀ ਪੁੱਛਗਿੱਛ ਕੀਤੀ ਜਾ ਰਹੀ ਹੈ ਸਰ ਤਿੰਨ ਨੌਜਵਾਨ ਜਿਹੜੇ ਲੁੱਟਾ ਖਵਾ ਕਰਨੇ ਵਾਲੇ ਫੜ ਲਿਆ ਕੀ ਉਹਨਾਂ ਤੋਂ ਬਰੰਤ ਕੀਤਾ ਕਿੱਥੇ ਕਿੱਥੇ ਲੁੱਟਾ ਖਵਾ ਕਰਦੇ ਸੀ ਮੌਜੂਦ ਐਸਐਸਪੀ ਸਾਹਿਬ ਸ਼੍ਰੀ ਅੰਕੁਰ ਗੁਪਤਾ ਆਈਪੀਐਸ ਜੀ ਵੱਲੋਂ ਦਿੱਤੇ ਗਏ ਦਿਸ਼ਾਦਰੇਸ਼ਾਂ ਅਤੇ ਐਸਪੀ ਮੰਤਰੀ ਢਿੱਲੋਂ ਸਾਹਿਬ ਡੀਐਸਪੀ ਸਾਹਿਬ ਸਰਵਨਜੀਤ ਸਿੰਘ ਹਲਕਾ ਫਲੋਰ ਜੋ ਰੋਜ਼ਾਨਾ ਦੀ ਤਰ੍ਹਾਂ ਇੱਥੇ ਗਸ਼ਤ ਕਰਦੇ ਤਿੰਨ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜੋ ਪਿਛਲੇ ਦਿਨਾਂ ਵਿੱਚ ਜੀਟੀ ਰੋਡ ਫਾਈਵੀ ਦੇ ਉੱਤੇ ਦਤ ਦੇ ਨਾਮ ਤੇ ਲੁੱਟਾ ਖੋਹ ਕਰਦੇ ਸੀ ਜਿਨ੍ਹਾਂ ਨੇ 2 ਦਿਨ ਪਹਿਲਾਂ ਹੀ ਇੱਕ ਲੇੜੀ ਸੁਮਨ ਪਤਨੀ ਤਰਲੋਚਨ ਵਾਸੀ ਫਲੋਰ ਦੀਆਂ ਵਾਲੀਆਂ ਸਨੈਚ ਕੀਤੀਆਂ ਸੀ ਜੋ ਇਹਨਾਂ ਨੂੰ ਆਪਣਾ ਜੁਰਮ ਟੂਲ ਕਰ ਲਿਆ ਜਿਨ੍ਹਾਂ ਦੇ ਖਿਲਾਫ ਮਕਦਮਾ ਨੰਬਰ 158 ਮਿਤੀ 9/6 24 ਅੰਡਰ ਸੈਕਸ਼ਨ 179 बी थाना ਫਲੋਰ ਰਜਿਸਟਰ ਕਰਕੇ ਇਹਨਾਂ ਨੂੰ ਅਸੀ ਗ੍ਰਿਫਤਾਰ ਕੀਤਾ ਜਿਨ੍ਹਾਂ ਵਿੱਚ ਅਦਿੱਤਿਆ ਉਰਵਗਰੀ ਪੁੱਤਰ ਦੀਪਕ ਵਾਸੀ ਮੁਹੱਲਾ ਸੰਤੋਖਪੁਰਾ ਰਾਹੁਲ ਉਰਵ ਕਬੱਡੀ ਪੁੱਤਰ ਹੂ ਜਗਵਾਸੀ ਖਡ ਮਹਲਾ ਲੋਰ ਅਤੇ ਦਵਿੰਦਰ ਪਾਲ ਸਿੰਘ ਉਰਫ ਸਖੂ ਸਨੋ ਜਸਪਾਲ ਸਿੰਘ ਵਾਸੀ ਜੱਤਪੁਰ ਪੰਜ ਟੇਣਾ ਲੋਰ ਵਜੋਂ ਇਹਨਾਂ ਦੀ شناخت ਹੋਈ ਹੈ ਜੋ ਇਹ ਪਹਿਲਾਂ ਵੀ ਲੁੱਟਖੋਹ ਦੇ ਮੁਕਦਮਿਆਂ ਦੇ ਵਿੱਚ ਗ੍ਰਿਫਤਾਰ ਹੋ ਕੇ ਜੇਲ੍ਹ ਗਏ ਸੀ ਜੋ ਬੇਲ ਤੇ ਆ ਕੇ ਇਹਨਾਂ ਨੇ ਦੁਬਾਰਾ ਇਹ ਆਪਣਾ ਲੁੱਟਖੋਹ ਕਰਨ ਦਾ ਯੋਜਨਾ ਸ਼ੁਰੂ ਕੀਤਾ ਸੀ ਇਹਨਾਂ ਦੇ ਹੋਰ ਵੀ ਸਾਥੀ ਆਰੈਂਟੀਫਾਈ ਹੋਏ ਨੇ ਜਿਆਂ ਕਿ ਦੇ ਮੈਂਬਰਾਂ ਨੂੰ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਬਾਰਦਾ ਕਰ ਦਿੱਤਾ ਜਾਵੇਗਾ ਜੋ ਇਹਨਾਂ ਦੇ ਕਮਰੇ ਵਿੱਚੋਂ ਸਨੇਚ ਕੀਤੀਆਂ ਹੋਈਆਂ ਵਾਲੀਆਂ ਦਾ ਜੋੜਾ ਅਤੇ ਜੇ ਤਿੰਨ ਦਾਤਰ ਤੇ ਮੋਟਰਸਾਈਕਲ ਦੇ ਉੱਪਰ ਇਹ ਲੁੱਟ ਨੂੰ ਵਾਰਦਾਤ ਨੂੰ ਪੰਜਾਬ ਮੰਡੇ ਜੀ ਉਹ ਵੀ ਅਸੀਂ ਰਿਕਵਰ ਕਰ ਲਿਆ ਕਿ ਫਲੋਰ ਦੇ ਏਰੀਆ ਚ ਕਿੰਨੀ ਵਾਰਦਾਤ ਤੁਹਾਨੂੰ ਜਾਂ ਦੇ ਚੁੱਕੇ ਆ ਇਨਾਂ ਹੀ ਥਾਣਾ ਫਲੋਰ ਦੇ ਏਰੀਏ ਵਿੱਚ ਕੋਈ 20 ਵਾਰਦਾਤਾਂ ਤੋਂ ਵੱਧ ਵਾਰਦਾਤਾਂ ਕਾਨੂੰਨ ਕੀਤੀਆਂ ਨੇ ਜੋ ਹਾਈਵੇ ਉੱਤੇ ਟਰੱਕ ਡਰਾਈਵਰਾਂ ਨੂੰ ਦਾਤਰ ਮਾਰ ਕੇ ਜ਼ਖਮੀ ਕਰਕੇ ਉਹਨਾਂ ਕੋਲੋਂ ਇਹ ਖੋਹ ਲੈਂਦੇ ਸੀ ਚਾਰ ਪੰਜ ਵਾਰਦਾਤਾਂ ਇਨਾਂ ਇਲਾਕਾ ਖਾਣਾ ਗਰਾਵਾਂ ਵਿੱਚੋਂ ਵੀ ਇਸੇ ਤਰ੍ਹਾਂ ਟੱਕਾ ਵਾਲਿਆਂ ਕੋਲੋਂ ਹੋਰ ਜੋ ਪ੍ਰਵਾਸੀ ਮਜ਼ਦੂਰ ਆ ਜਿਹੜੀ ਬਾਰੇ ਗਰੀਬ ਆਦਮੀਆ ਉਹਨਾਂ ਦੇ ਵੀ ਇਹਨਾਂ ਨੇ ਮੋਬਾਈਲ ਫੋਨ ਸਨੈਚ ਕਰਨੇ ਮੰਨੇ ਆ ਜੋ ਅੱਗੇ ਇੱਕ ਪੁਲਸਰ ਮਾਰਦੇ ਨੇ ਤੇ ਉਹਨਾਂ ਦੇ ਇਹਨਾਂ ਤੋਂ ਫਰਦਰ ਪੁੱਛਗਿੱਛ ਦੇ ਵਿੱਚ ਉਹ ਮੋਬਾਈਲ ਫੋਨ ਕੋਈ ਹੋਇਆ ਤੇ ਉਹ ਜੋ ਵੀ ਪੈਸੇ ਆ ਉਹ ਉਹਨਾਂ ਤੋਂ ਵੀ ਗੀਤੀ ਜੋ ਕੀ ਮਕਦਮਾ ਹੈ ਮਕਦਮਾ 382 ਰੋਡ ਕੋਡ ਆ ਜੀ ਨਵੇਂ ਬਰਖਲਾ ਹੈ ਔਰ ਇੱਕ ਜਿਹੜਾ ਦੋਸ਼ੀ ਇਹਨਾਂ ਵਿੱਚ ਪੀਓ ਵੀ ਆ ਪਹਿਲੇ ਮਕਦਮੇ ਵਿੱਚ ਉਹਨੂੰ ਵੀ ਉਸ ਮਕਦਮੇ ਵਿੱਚ ਗੁਸਤਾਰ ਕੀਤਾ ਗਿਆ